ਖਾਣ ਤੱਕ ਜਾਂਦਾ ਰੇਡਰ ਨੂੰ ਵੀ ਆ ਜਾ ਪੁੱਤ, ਗਾਹਾਂ ਵਾਲੀ ਰੇਡ ਆ ਤੂੰ, ਕੋਈ ਨਹੀਂ, ਐਤਕੀ ਭੱਜ ਗਿਆ, ਗਾਹਾਂ ਵਾਲੀ ਰੇਡ ਆ। ਥੋੜ੍ਹਾ ਗੁੱਸੇ ਨਾਲ ਵੀ ground ਦੇ ਵਿੱਚ ਊਂ ਨਹੀਂ ਗੁੱਸਾ ਦਿਖਾਈਦਾ, ਗਾਲਾਂ ਕੱਢ ਕੇ ਥੱਪੜ ਮਾਰ ਕੇ, ਨਾ ਨਾ, ਅੰਦਰ ਗੁੱਸਾ ਰੱਖੀਦਾ ਹੁੰਦਾ। ਚੁੱਪ ਚਪੀਤੇ ਬੰਦੇ ਨੂੰ ਇਹ ਪਤਾ ਲੱਗੇ ਵੀ ਆਹ ਰੇਡ ਪੁੱਠਾ ਕਰਤਾ ਹੁਣ ਸਾਰੇ, ਉਹ ਗੁੱਸਾ ਹੁੰਦਾ। ਗੁੱਸਾ ਆਹ ਨਹੀਂ ਹੁੰਦਾ ਵੀ ਗਾਲਾਂ ਕੱਢੀ ਜਾਊ ground ਦੇ ਵਿੱਚ, ਆ ਗਿਆ ਰੇਡਰ, ਉਹਨੇ ਦੋ ਉਹਦੇ ਮਾਰੋ ਨਾ, ਜੇ ਮਾਰ ਵੀ ਤਾਂ ਕੋਈ ਨਹੀਂ, ਫਿਰ ਉਹਨੂੰ ground ਦਾ ਜੱਫਾ ਉਦੋਂ ਪਤਾ ਲੱਗੇ ਵੀ ਹਾਂ, ਇਹ ਬੰਦੇ ਦੇ ਮਨ 'ਚ ਹੈ ਸੀ ਕੁਛ, ਫਾਇਦਾ ਉਹ ਚੀਜ਼ ਦਾ, ਠੀਕ ਆ। ਇੱਕ ਆ ਫੇਰਾ ਤੂਰਾ ਬੰਦ ਜਮੀ ਕਰ ਦੋ, ਜਿੰਨੀ ਰੈਸਟ ਉਨੀ ਖੁਰਾਕ ਉਨੀ ਪ੍ਰੈਕਟਿਸ, ਫਿਰ ਤਕੜੇ ਹੋਣਾ, ਸਮਝ ਗਏ? ਜੇ ਤੁਸੀਂ ਕਹੋ ਵੀ ਤਕੜਾ ਵੀ ਬਹੁਤ ਵੱਡੀ ਗੱਲ ਆ, ਕੋਈ ਹੁਣ ਵੱਡੀ ਗੱਲ ਨਹੀਂ, ਤੁਹਾਡੇ ਸਰੀਰ ਇੰਨੇ ਸੋਹਣੇ ਨੇ, ਰੱਬ ਨੇ ਇੰਨੇ ਸੋਹਣੇ ਸਰੀਰ ਦੇ ਦਿੱਤੇ, ਹੋਰ ਕੀ ਚਾਹੀਦਾ, ਹਨਾ? ਕੋਈ ਉਹ ਨਹੀਂ ਐ ਠੀਕ ਹੋ, ਹਨਾ? ਇਹ ਬਹੁਤ ਸੁੱਖ ਮੰਗਿਆ ਰੱਬ ਤੋਂ ਵੀ ਅਸੀਂ ਜਮਾਂ ਠੀਕ ਹਾਂ, ਤੰਦਰੁਸਤ ਹਾਂ। ਬਸ ਥੋੜ੍ਹਾ ਜਿਹਾ ਦਿਲ ਇਹ ਵੱਡਾ ਹੋਣਾ ਚਾਹੀਦਾ ਕਬੱਡੀ ਵਾਲੇ ਦਾ, ਸਮਝ, ਦਿਲ ਵੱਡਾ ਕਬੱਡੀ ਵਾਲੇ ਦਾ, ਸਮਝ ਲਓ ਉਹ ਬੰਦਾ ਮਾਰ ਹੀ ਨਹੀਂ ਖਾਂਦਾ ਕਬੱਡੀ। ਮਾੜੀਆਂ ਮੋਟੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹਨੂੰ ਭੁੱਲ ਜਾਇਆ ਕਰੋ, ਜਿਹੜੇ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ ਭੁੱਲ ਜਾਇਆ ਕਰੋ। ਬਸ ਫੋਕਸ ਕੀ ਆ, ਮਨ 'ਚ ਕੀ ਸੋਚਣਾ, ਕਬੱਡੀ। ਰਾਤ ਨੂੰ ਸੁਪਨਾ ਵੀ ਕਿਹਦਾ ਆਵੇ ਕਬੱਡੀ ਦਾ, ਵੀ ਜਹਾਜ਼ 'ਚ ਬੈਠੇ ਸੀ ਉਹ ਰਾਤ, ਸਮਝ ਗਿਆ? ਫੇਰ ਕੁਛ ਕਰਨ ਨੂੰ ਦਿਲ ਕਰਦਾ ਬੰਦੇ ਦਾ। ਜੇ ਤੁਸੀਂ ਕਹੋ ਵੀ ਖਾ ਲੈ ਕੋਲ ਉਹ ਖਾ ਲੈ, ਚਿਪਸ ਉਹ ਖਾ ਲੈ, ਪਲੇਅਰ ਤੋਂ ਵੀ ਨਹੀਂ ਚੰਗਾ ਲੱਗਦਾ, ਹੱਥ ਫੜਿਆ ਹੋਇਆ ਉਹ ਲਿਫਾਫਾ ਲੇਜ ਦਾ ਚੰਗਾ ਲੱਗਦਾ ਪਲੇਅਰ? ਕੱਲ ਤੂੰ ਜਿਹੜਾ ਮੂਹਰਲਾ ਬੰਦਾ ਦੇਖਣ ਵਾਲਾ, ਉਹਨੇ ਸੋਚੋ ਸਿੱਖਣਾ ਕੁਛ ਬਈ ਯਾਰ ਦੇਖੋ ਕਿੰਨੀ ਸੋਹਣੀ ਸਰੀਰ ਆ ਮੁੰਡੇ ਦਾ, ਇਹਨੇ ਕਿੰਨੀ ਮਿਹਨਤ ਕਰੀ ਆ ਮੁੰਡੇ ਨੇ। ਤੁਹਾਨੂੰ ਨਹੀਂ ਪਤਾ ਲੱਗਦਾ, ਗਾਹਾਂ ਵਾਲਾ ਬੰਦਾ ਸੋਚਦਾ ਮੂਹਰਲਾ, ਉਹ ਕੀ ਸੋਚਦਾ ਵੀ ਯਾਰ ਕਿੰਨੀ ਮਿਹਨਤ ਲਾਈ ਆ ਮੁੰਡੇ ਦੇ, ਸਰੀਰ ਕਿੰਨਾ ਸੋਹਣਾ ਮੁੰਡੇ ਦਾ। ਉਹ ਸੋਚਦਾ, ਤੁਹਾਨੂੰ ਕਹਿੰਦਾ ਨਹੀਂ ਉਹ, ਪਰ ਮਨ 'ਚ ਸੋਚਦਾ ਉਹ, ਹਨਾ? ਤੁਸੀਂ ਕੀ, ਤੁਸੀਂ ਲੇਜ ਪਲੇਟ ਪੈਕਟ ਲਈ ਖੜੇ ਹੋ, ਉਹ ਲੱਗਣਾ ਉਹ ਸਾਡੇ ਵਰਗਾ ਹੀ ਆ ਇਹ ਵੀ, ਇਹਦਾ ਕੀ ਫਰਕ? ਆਮ ਬੰਦੇ 'ਚ ਪਲੇਅਰ 'ਚ ਬਹੁਤ ਫਰਕ ਹੁੰਦਾ, ਇਹ ਤੁਹਾਡੇ ਮਨ ਦਾ ਵਹਿਮ ਆ। ਆਮ ਬੰਦੇ ਤੇ ਪਲੇਅਰ ਬੰਦੇ ਬਹੁਤ ਫਰਕ ਹੁੰਦਾ, ਠੀਕ ਆ? ਖੜਨੀ ਪਲੇਅਰ ਦੀ, ਤੁਰਨੀ ਪਲੇਅਰ ਦੀ, ਠੀਕ ਆ, ਸੁਭਾਅ ਪਲੇਅਰ ਦਾ, ਸਭ ਕੁਝ ਕਾਊਂਟ ਕੀਤਾ ਜਾਂਦਾ ਹੁੰਦਾ, ਸਮਝ ਗਏ? ਇਹ ਸਾਨੂੰ ਵੀ ਕਿ ਚੰਗੇ ਕੋਚਾਂ ਨੇ ਦੱਸਿਆ, ਤੁਹਾਨੂੰ ਵੀ ਮੈਂ ਦੱਸ ਰਿਹਾ, ਤੁਸੀਂ ਗਾਹਾਂ ਕਿਸੇ ਨੂੰ ਸਲਾਹ ਦੇਣੀ ਆ, ਉਹਨੂੰ ਵੀ ਇਹੋ ਜਿਹੀ ਸਲਾਹ ਦੇਣੀ ਆਪਾਂ ਨੇ, ਸਮਝ ਗਏ? ਠੀਕ ਆ, ਓਕੇ। ਹੁਣ ਪਾ ਲਓ, ਮੱਛਰ ਬਹੁਤ ਹੋ ਗਿਆ। ਓਕੇ।
ਤੋਰਦਾ ਹੀ ਸੁਲਤਾਨ ਬਾਗੀ ਤੋਰ।
ਹਾਂ, ਲੀਗ ਦਾ ਐ ਸੀਗਾ ਗੱਲ।